ਪਹਿਲੀ ਮਜ਼ੇਦਾਰ ਪਹੇਲੀ, ਨਿੱਕੀ ਜਿਹੀ ਕੌਲੀ ਲਾਹੌਰ ਜਾ ਕੇ ਬੋਲੀ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਟੈਲੀਫੋਨ। ਦੂਸਰੀ ਪਹੇਲੀ, ਮੇਰੀ ਗਰਦਨ ਹੈ ਪਰ ਸਿਰ ਨਹੀਂ, ਦੱਸੋ ਕੌਣ ਹਾਂ ਮੈਂ? ਇਸ ਦਾ ਸਹੀ ਜਵਾਬ ਹੈ ਬੋਤਲ। ਤੀਸਰੀ ਪਹੇਲੀ, ਉਹ ਦਿਨੇ ਸੌਂਦੀ ਸੀ ਅਤੇ ਰਾਤ ਨੂੰ ਰੋਂਦੀ ਸੀ। ਜਿੰਨਾ ਜ਼ਿਆਦਾ ਸੌਂਦੀ ਹੈ, ਓਨੀ ਜ਼ਿਆਦਾ ਰੋਂਦੀ ਹੈ। ਇਸ ਦਾ ਸਹੀ ਜਵਾਬ ਹੈ ਮੋਮਬੱਤੀ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਧੁੱਪ ਵਿੱਚ ਨਹੀਂ ਸੁੱਕ ਸਕਦੀ? ਇਸ ਦਾ ਸਹੀ ਜਵਾਬ ਹੈ ਪਸੀਨਾ। ਪੰਜਵੀਂ ਪਹੇਲੀ, ਇੱਕ ਗੁਫਾ ਦੇ ਦੋ ਰੱਖਿਅਕ, ਦੋਨੋਂ ਲੰਬੇ, ਦੋਨੋਂ ਕਾਲੇ। ਇਸ ਦਾ ਸਹੀ ਜਵਾਬ ਹੈ ਮੁੱਛਾਂ। ਛੇਵਾਂ ਸਵਾਲ, ਪਾਰੋਂ ਆਏ ਦੋ ਅੰਗਰੇਜ਼, ਇੱਕ ਮਿੱਠਾ ਇੱਕ ਤੇਜ਼। ਇਸ ਦਾ ਸਹੀ ਜਵਾਬ ਹੈ ਸੂਰਜ ਤੇ ਚੰਦ। ਸੱਤਵੀਂ ਪਹੇਲੀ, ਉਹ ਚੀਜ਼ ਕੀ ਹੈ ਜਿਸ ਨੂੰ ਜਦੋਂ ਗਰਮ ਕੀਤਾ ਜਾਂਦਾ ਹੈ, ਉਹ ਜੰਮ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਅੰਡਾ। ਅੱਠਵੀਂ ਪਹੇਲੀ, ਉਹ ਕਿਹੜਾ ਕੰਮ ਹੈ ਜਿਹੜਾ ਇਨਸਾਨ ਮੌਤ ਤੋਂ ਬਾਅਦ ਵੀ ਕਰ ਸਕਦਾ ਹੈ? ਇਸ ਦਾ ਸਹੀ ਜਵਾਬ ਹੈ ਅੰਗਦਾਨ।